ਅੱਜ ਜਿਹੜੀ ਮੀਟਿੰਗ ਕਰਵਾਈ ਗਈ ਢਿੱਲੋ ਸਾਹਿਬ ਦੀ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਢਿੱਲੋ ਸਾਹਿਬ ਨੇ ਅੱਜ ਤੱਕ ਜਿਹੜੇ ਵਿਕਾਸ ਕਰਾਏ ਆ, ਵਿਕਾਸ ਦੇ ਆਧਾਰ ਤੇ ਉਹਨਾਂ ਨੂੰ ਵੋਟ ਪਾਈ ਜਾਵੇ। ਅੱਜ ਤੱਕ ਉਹਨਾਂ ਨੇ ਸਾਨੂੰ ਜਿਹੜੇ ਕੰਮ ਲਈ ਕਿਹਾ ਵਾ ਕਿ ਇਹ ਕੰਮ ਮੈਂ ਤੁਹਾਨੂੰ ਕਰਕੇ ਦਿਖਾਵਾਂਗਾ, ਤੇ ਉਹਨਾਂ ਨੇ ਕਰਕੇ ਦਿਖਾਇਆ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪਾ ਕੇ ਅਸੀਂ ਮੈਂਬਰ ਪਾਰਲੀਮੈਂਟ ਬਣਾਈਏ, ਤਾਂ ਕਿ ਜੋ ਸਾਡੇ ਜਿਹੜੇ ਹੋਰ ਵਿਕਾਸ ਆ, ਜਿਹੜੇ ਸਾਡੇ ਕੰਮ ਰਹਿੰਦੇ ਆ, ਉਹ ਪੂਰੇ ਹੋ ਸਕਣ।
ਲੋਕਾਂ 'ਚ ਕਿਵੇਂ ਰਿਸਪੌਂਸ ਦੇਖਣ ਨੂੰ ਮਿਲ ਰਿਹਾ?
ਲੋਕਾਂ 'ਚ ਬਹੁਤ ਰਿਸਪੌਂਸ ਹੈ, ਸਾਰੇ ਨਿਕਲ ਕੇ ਬਾਹਰ ਆਉਣ ਨੂੰ ਤਿਆਰ ਹੈ। ਥੋੜਾ ਡਰ ਕਰਕੇ ਹੈ, ਹੋਰ ਕੁਝ ਨਹੀਂ। ਬਾਕੀ ਸਾਰੇ ਢਿੱਲੋਂ ਸਾਹਿਬ ਦੀ ਸਪੋਰਟ ਦੇ ਵਿੱਚ ਉਤਰਨ ਨੂੰ ਤਿਆਰ ਹੈ ਤੇ ਕੱਲਾ ਕੱਲਾ ਵਿਅਕਤੀ ਵੋਟ ਪਾ ਕੇ ਢਿੱਲੋਂ ਸਾਹਿਬ ਦੇ ਹੱਕ 'ਚ ਢਿੱਲੋਂ ਸਾਹਿਬ ਨੂੰ ਮੈਂਬਰ ਪਾਰਲੀਮੈਂਟ 'ਚ ਭੇਜੇਗਾ।
ਕੀ ਲੱਗਦਾ ਕਿ ਫਾਈਟ ਕਿਹੜੀ ਪਾਰਟੀ ਨਾਲ ਸਮਝਦੇ ਹੋ?
ਫਾਈਟ ਤਾਂ ਦੇਖੋ ਜੀ ਕਿਸੇ ਪਾਰਟੀ ਨਾਲ ਨਹੀਂ, ਕਿਉਂਕਿ ਢਿੱਲੋਂ ਸਾਹਿਬ ਦੇ ਕੰਮ ਬੋਲਦੇ ਆ। ਅੱਜ ਤੱਕ ਢਿੱਲੋਂ ਸਾਹਿਬ ਨੇ ਕੰਮ ਦੇ ਆਧਾਰ ਤੇ ਹੀ ਹਮੇਸ਼ਾ ਵੋਟ ਮੰਗੀ ਹੈ ਤੇ ਗਾਂਹ ਵੀ ਉਹ ਕਹਿੰਦੇ ਜੇ ਮੈਂ ਕੰਮ ਕਰਾਵਾਂਗਾ ਉਸੇ ਆਧਾਰ ਤੇ ਹੀ ਵੋਟ ਮੰਗਾਂਗਾ, ਉਸ ਤੋਂ ਇਲਾਵਾ ਮੈਂ ਕਦੇ ਵੋਟ ਨਹੀਂ ਮੰਗਣ ਆਵਾਂਗਾ ਤੁਹਾਡੇ ਵਿੱਚ।
ਹਾਂਜੀ, ਅੱਜ ਜਿਹੜੀ ਮੀਟਿੰਗ ਕਰਵਾਈ ਗਈ, ਕੀ ਕਹਿਣਾ ਚਾਹੋਗੇ?
ਅੱਜ ਬਹੁਤ ਹੀ ਠਾਠਾ ਮਾਰਦਾ ਇਕੱਠ ਹੋਇਆ ਢਿੱਲੋਂ ਸਾਹਿਬ ਦਾ ਨਾਂ ਸੁਣਦੇ ਹੀ। ਜਿਹੜੇ ਵੋਟਰ ਆ ਪੱਬਾ ਭਾਰ ਨੇ, ਉਹ ਇੱਕ ਪਾਸੇ ਦਾ ਮੁਕਾਬਲਾ ਚ ਕੋਈ ਮੁਕਾਬਲਾ ਨਹੀਂ ਉਹਨਾਂ ਦਾ, ਇੱਕ ਪਾਸੇ ਦੀ ਵੋਟਰ ਚੱਲ ਰਹੀ ਆ ਤੇ ਢਿੱਲੋਂ ਸਾਹਿਬ ਲੀਡ ਲੈ ਕੇ ਜਿੱਤਣਗੇ।
ਪੁਰਾਣੇ ਹਲਕੇ ਦੇ ਵਿੱਚ ਅੱਜ ਉਹਨਾਂ ਦੀ ਮੀਟਿੰਗ ਹੋਈ ਹੈ, ਪੁਰਾਣੇ ਹਲਕੇ ਦੇ ਵਿੱਚ ਰਿਸਪੌਂਸ ਕਿਹੋ ਜਿਹਾ ਮਿਲਿਆ?
ਬਹੁਤ ਵਧੀਆ ਰਿਸਪੌਂਸ ਆ ਉਹਨਾਂ ਦੇ, ਬਹੁਤ ਜ਼ਿਆਦਾ ਕੰਮ ਕਰਾਏ ਹੋਏ ਹਲਕੇ 'ਚ। ਉਹਨਾਂ ਨੇ ਇੱਕ ਨਰਕ ਦੇ ਜੂਨ 'ਚੋਂ ਕੱਢਿਆ ਸੀ ਇਸ ਹਲਕੇ ਨੂੰ, ਬਹੁਤ ਹੀ ਬੁਰਾ ਹਾਲ ਸੀ ਇਸ ਏਰੀਏ ਦਾ, ਇਸ ਕਰਕੇ ਸਾਰੀ ਵੋਟ ਉਹਨਾਂ ਦੇ ਹੱਕ 'ਚ ਭੁਗਤੂਗੀ।
ਪਰ 22 ਚ ਇੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ, ਲੱਗਦਾ 24 ਚ ਕਵਰ ਕਰ ਪਾਓਗੇ?
ਲੋਕਾਂ ਨੇ ਥੋੜ੍ਹਾ ਜਿਹਾ ਜਿੱਦਾਂ ਬਦਲਾਅ ਦੇ ਕਹਿੰਦੇ ਸੀਗੇ ਬਦਲਾਅ ਹੋਊਗਾ, ਬਦਲਾਅ ਦੇ ਚੱਕਰਾਂ 'ਚ ਚਲੋ ਉਹਨਾਂ ਨੇ ਵਾਅਦੇ ਹੀ ਇੰਨੇ ਕਰਤੇ ਸੀਗੇ ਕਿ ਲੋਕੀ ਗੁੰਮਰਾਹ ਹੋ ਗਏ ਤੇ ਵਾਅਦੇ ਇੰਨੇ ਕੀਤੇ ਕਿ ਉਹ ਖੁਦ ਵੀ ਭੁੱਲ ਗਏ ਕਿੰਨੇ ਕੁ ਵਾਅਦੇ ਕੀਤੇ ਆ, ਤੇ ਇਸ ਕਰਕੇ ਗੁੰਮਰਾਹ ਲੋਕ ਹੋ ਚੁੱਕੇ ਸੀ, ਪਰ ਹੁਣ ਲੋਕਾਂ ਨੂੰ ਸਮਝ ਆ ਚੁੱਕੀ ਆ।